Ontario ਦੇ ਵਿੱਚ ਡਗ ਫੋਰਡ ਸਾਹਿਬ ਨੇ ਇੱਕ ਅਨਾਉਂਸਮੈਂਟ ਕੀਤੀ ਹੈ ਬਰਾਬਰ ਦੀ। ਕਹਿੰਦੇ ਨੇ ਮੈਂ 11 ਬਿਲੀਅਨ ਡਾਲਰਸ ਜਿਹੜੇ ਨੇ ਉਹ ਦਵਾਂਗਾ ਬਿਜ਼ਨਸ ਜਿਹੜੇ ਇਫੈਕਟ ਹੋਏ ਨੇ ਜਾਂ ਹੋਣਗੇ US tariff ਦੇ ਨਾਲ, ਉਹਨਾਂ ਨੂੰ ਹੁਣ ਉਹਦੇ ਨਾਲ ਮਦਦ ਕੀਤੀ ਜਾਵੇਗੀ।
ਹਾਂਜੀ, ਵੇਖੋ, ਇਹ ਜਿਹੜਾ 11 ਬਿਲੀਅਨ ਆ, ਉਹਨਾਂ ਨੇ ਕੈਸ਼ ਤਾਂ ਨਹੀਂ ਦੇਣਾਗਾ। ਜਿਹੜਾ 9 ਬਿਲੀਅਨ ਇਹ ਚ ਹੈਗਾ, ਉਹਨਾਂ ਨੇ 6 ਮਹੀਨੇ ਦਾ ਜਿਹੜਾ ਟੈਕਸ ਮਾਫ ਕਰਨਾ ਉਹਨਾਂ ਦਾ ਨਾ। ਜਿਹੜਾ ਟੈਕਸ ਆਫ ਪ੍ਰੋਵਿੰਸ਼ੀਅਲ ਪੱਧਰ ਤੇ ਲੱਗਿਆ ਹੋਇਆ ਉਹਨਾਂ ਤੇ, ਉਹ ਕਹਿੰਦੇ ਮੈਂ 6 ਮਹੀਨੇ ਵਾਸਤੇ ਉਹਨਾਂ ਤੋਂ ਨਹੀਂ ਲੈਣਾ।
6 ਮਹੀਨੇ ਲਈ।
ਇਸ ਕਰਕੇ 9 ਬਿਲੀਅਨ ਡਾਲਰ ਦਾ ਉਹਨਾਂ ਦਾ ਫਾਇਦਾ ਹੋਊਗਾ।
ਕੀ ਬਾਤ ਹੈ।
ਤੇ 2 ਬਿਲੀਅਨ ਕਹਿੰਦਾ ਮੈਂ ਰਿਬੇਟ ਦੇਣਾ ਜਿਹੜੇ EMPLOYERS ਹੈਗੇ ਆ ਉਹਨਾਂ ਨੂੰ, Workplace Safety and Insurance Board ਨੂੰ ਦੇਊਂਗਾ ਕਿ ਜਦੋਂ ਕਿਸੇ EMPLOYER ਦੀ EMPLOYEE ਦੀ ਨੌਕਰੀ ਚਲੀ ਜਾਂਦੀ ਹੈ ਤੇ ਫਿਰ ਉਹ ਜੌਬ ਤੇ ਨਹੀਂ ਰਹਿੰਦਾ, ਤਾਂ ਉਹਨੂੰ ਜਿਹੜੀ ਇੰਸ਼ੋਰੈਂਸ ਮਿਲਦੀ ਆ, EI ਮਿਲਦਾ ਜਿਹੜਾ ਇੰਪਲੋਇਮੈਂਟ ਇੰਸ਼ੋਰੈਂਸ, ਉਹ ਥੋੜਾ ਹੁੰਦਾ, ਉਹਦੇ ਨਾਲ ਕੁਝ ਐਡੀਸ਼ਨਲ ਰਕਮ ਜਿਹੜੀ ਹੋਰ ਮਿਲੂਗੀ ਸ਼ਾਇਦ, ਤਾਂ ਕਿ ਉਹਦੀ ਜਿਹੜਾ ਨੁਕਸਾਨ ਉਹਦਾ ਹੋਣਾ ਉਹਦੀ ਭਰਪਾਈ ਹੋ ਸਕੇ। ਉਹਨਾਂ ਨੇ 11 ਬਿਲੀਅਨ ਕਿਹਾ ਹੈਗਾ ਤੇ 11 ਬਿਲੀਅਨ ਹੀ ਸ਼ਾਇਦ ਜਾਂ 10 ਕੇ 11 ਬਿਲੀਅਨ ਫੈਡਰਲ ਸਰਕਾਰ ਨੇ ਕਿਹਾ ਹੋਇਆ ਵੀ ਅਸੀਂ 8 ਬਿਲੀਅਨ ਤਾਂ ਦੇਵਾਂਗੇ ਸਾਰੀਆਂ ਬਿਜ਼ਨਸ ਨੂੰ ਤੇ 2 ਬਿਲੀਅਨ ਜਿਹੜਾ ਉਹ ਵਰਕਰਸ ਨੂੰ ਦੇਵਾਂਗੇ ਜਿਨ੍ਹਾਂ ਦੀਆਂ ਨੌਕਰੀਆਂ ਚਲੀਆਂ ਜਾਣਗੀਆਂ ਜਾਂ ਤਨਖਾਹਾਂ ਘਟਣਗੀਆਂ ਜਾਂ ਘੰਟੇ ਕੰਮ ਦੇ ਘਟ ਜਾਣਗੇ। ਸੋ ਇਸ ਤਰ੍ਹਾਂ ਦੇ ਐਲਾਨ ਹੋ ਰਹੇ ਆ। ਔਰ ਦੇਖਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਜੇ ਕੰਟੀਨਿਊ ਕਰਦੇ ਆ, ਤਾਂ ਮੈਨੂੰ ਲੱਗਦਾ ਕਿ ਟਰੰਪ ਸਾਹਿਬ ਨੂੰ ਇਹਨੂੰ ਵਾਪਸ ਬੈਕ ਹੋਣਾ ਪੈਣਾ।
ਕਰਨੇ ਪੈਣਾ ਮੈਨੂੰ।